ਸਿਮਰਨ ਵੀ ਆਪਾਂ ਸਟਾਰਟਿੰਗ ਲੈਵਲ ਤੇ ਕਰਦੇ ਹਾਂ ਵੀ ਸੁਰਤੀ ਧਿਆਨ ਲੱਗਦੀ, ਜਿਵੇਂ ਤੁਸੀਂ ਨਾ ਆਪਾਂ ਕਹਿੰਦੇ ਆ ਹਿਰਦੇ ਦੇ ਵਿੱਚ ਧਿਆਨ ਲੱਗਦਾ, ਨਾਭੀ ਹੁੰਦੀ ਹੈ ਜੀ, ਗਲੇ ਕੰਠ ਦੇ ਵਿੱਚ ਹੁੰਦਾ ਜੀ, ਪਰ ਉਹ ਛੋਟੇ ਲੈਵਲ ਦੀਆਂ ਗੁਰਮਤਿ ਦੇ ਵਿੱਚ ਗੱਲਾਂ ਨੇ ਜੀ।
ਜੀ। ਜੀ। ਜੀ। ਜੀ।
ਕਾਹੇ ਕੋ ਕੀਜੇ ਧਿਆਨ ਜਪੰਨਾ, ਜਬ ਤੇ ਸ਼ੁੱਧ ਨਹੀਂ ਮਨ ਆਪਣਾ।
ਜੀ।
ਕਿ ਅੰਮ੍ਰਿਤ ਛਕਣਾ ਤਾਂ ਬਾਅਦ ਚ ਆ ਜੀ।
ਜੀ। ਜੀ।
ਅਸਲ 'ਚ ਉਹ ਸੀਸ ਦੇਣ ਦਾ ਮਤਲਬ ਵੀ ਇਹ ਸੀਗਾ ਨਾ ਜੀ ਕਿ ਆਪਣੀ ਮੱਤ ਤਿਆਗ ਦੇਣਾ।
ਜੀ।
ਜਿਸ ਨੇ ਇਸ ਮਾਰਗ ਤੇ ਚੱਲਣਾ ਉਹਨੂੰ ਕਸ਼ਟ ਆਉਣੇ ਆ ਜੀ। ਚਰਿੱਤਰ ਮੈਂ ਸੁਣਿਆ ਵੀ 365 ਹੁੰਦੇ ਆ ਨਾਰ ਦੇ, ਵੀ ਮੈਨੂੰ ਤੂੰ ਕੋਈ ਚਰਿੱਤਰ ਦਿਖਾਓ।
ਜੀ।
ਕਹਿੰਦੀ ਸੱਚੀ ਤੂੰ ਦੇਖਣਾ ਚਰਿੱਤਰ?
ਜੀ।
ਕਹਿੰਦੀ ਹਾਂ।
ਜੀ।
ਦਸਮ ਪਾਤਸ਼ਾਹ ਵੀ ਰੋਕਦੇ ਸੀ, ਮੋਕੋ ਦਾਸ ਤਵਨ ਕਾ ਜਾਨੋ, ਹਨਾ ਮਹਾਰਾਜ ਲਿਖਦੇ ਆ, ਜੋ ਹਮਕੋ ਪਰਮੇਸ਼ਰ ਉਚਰੇ ਤੈ ਸਭ ਨਰਕ ਕੁੰਟ ਮੈਂ ਪਰ ਹੈ।
ਅੱਛਾ। ਹੂੰ। ਕਿਆ ਬਾਤ।
ਕਹਿੰਦੇ ਜੋ ਮੈਨੂੰ ਪਰਮੇਸ਼ਰ ਕਹੂਗਾ ਉਹ ਨਰਕ 'ਚ ਜਾਣਗੇ, ਮਹਾਰਾਜ ਨੇ ਇਹ ਲਿਖਿਆ ਨਾ। ਸਟਾਰਟਿੰਗ ਤੇ ਬੰਦਾ ਸਭ ਕੁਝ ਕਰਕੇ ਦੇਖਦਾ ਰੱਬ ਨੂੰ ਪ੍ਰਾਪਤੀ ਕਰਨ ਲਈ ਕਿ ਪਰ ਜਿਵੇਂ ਧਿਆਨ ਜਪਣ ਤੋਂ ਵੀ Gurbani ਰੋਕਦੀ ਹੈ।
ਜੀ।
ਤਪ ਕਰਕੇ ਰਾਜ ਮਿਲਦਾ ਜੀ, ਰਾਜ ਭਾਗ ਐ ਨਹੀਂ ਮਿਲਦੇ। ਜਿਨ੍ਹਾਂ ਦਾ ਤਪ ਹੁੰਦਾ ਕੋਈ ਪਿਛਲੇ ਜਨਮਾਂ ਦੇ ਕਰਮ ਹੁੰਦੇ, ਉਹ ਇੱਥੇ ਰਾਜ ਭੋਗਦੇ ਆ, ਉਹੀ ਸਵਰਗ ਆ ਇੱਥੇ, ਬਸ ਭੋਗ ਲਿਆ ਜਿਹੜਾ।
ਹੂੰ। ਜੀ। ਜੀ।